ਧੂੜੀ ਦੇ ਮੇਨ ਓਵਰਬ੍ਰਿਜ ਉੱਤੇ ਪਏ ਵੱਡੇ ਵੱਡੇ ਟੋਏ, ਕਦੇ ਵੀ ਹੋ ਸਕਦਾ ਹੈ ਕੋਈ ਵੱਡਾ ਹਾਦਸਾ। ਕਈ ਬੱਚਿਆਂ ਨਾਲ ਭਰੀਆਂ ਬੱਸਾਂ ਲੰਘਦੀਆਂ ਹਨ ਇਸ ਓਵਰਬ੍ਰਿਜ ਉੱਤੇ। ਇੱਕ ਪਾਸੇ ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਪੈ ਰਹੇ ਹੜ੍ਹ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਧੂੜੀ ਦੇ ਓਵਰਬ੍ਰਿਜ ਪਏ ਵੱਡੇ ਵੱਡੇ ਖੱਡਿਆਂ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਸ ਓਵਰਬ੍ਰਿਜ ਤੇ ਪਾਣੀ ਖੜਨ ਨਾਲ ਵੱਡੇ ਵੱਡੇ ਟੋਏ ਹੋਰ ਡੂੰਘੇ ਹੋ ਜਾਂਦੇ ਹਨ। ਦੱਸਣਯੋਗ ਹੈ ਕਿ ਇਸ ਓਵਰਬ੍ਰਿਜ ਤੋਂ ਭਾਰੀ ਵਾਹਨ ਅਤੇ ਬੱਚਿਆਂ ਨਾਲ ਭਰੀਆਂ ਸਕੂਲੀ ਬੱਸਾਂ ਲੰਘਦੀਆਂ ਹਨ, ਜੋ ਕਿ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਵਾਹਨ ਚਾਲਕਾਂ ਦਾ ਕਹਿਣਾ ਕਿ ਇਸ ਵੱਲ ਖਾਸ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਦੇਖੋ ਵੀਰ ਜੀ, ਜਿੱਦਾਂ ਇਹ ਪੁਲ ਹੈ, ਇਹ ਗਗਨਜੀਤ ਬਰਨਾਲਾ ਜੀ ਦੀ ਸਰਕਾਰ ਵੇਲੇ ਬਣਿਆ ਸੀ। ਬਹੁਤ ਸੋਹਣਾ ਪੁਲ ਬਣਿਆ ਸੀ ਜੀ, ਦੋ ਫਾਟਕਾਂ ਨੂੰ ਕ੍ਰਾਸ ਕਰਿਆ ਸੀ। ਪਰ ਅੱਜ ਦੀ ਇਹਦੀ ਜੋ ਹਾਲਤ ਹੈ ਜੀ, ਬਹੁਤ ਖਸਤਾ ਹਾਲਤ ਹੈ। ਇਹਦੇ ਉੱਤੇ ਵੱਡੇ ਵੱਡੇ ਟੋਏ ਨੇ, ਪਾਣੀ ਖੜਦਾ ਜੀ, ਭਾਰੀ ਵਾਹਨ ਚੱਲਦੇ ਨੇ, ਥਾਂ ਥਾਂ ਤੋਂ ਲੀਕੇਜ ਹੈ ਇਹਦੀ ਜੀ। ਸਕੂਲ ਦੀਆਂ ਬੱਸਾਂ ਸਾਡੇ ਜਦੋਂ 2 ਤੋਂ 3 ਵਜੇ ਤੱਕ ਦਾ ਤੁਸੀਂ ਟਾਈਮ ਦੇਖ ਲਓ, 100-150 ਬੱਸ ਹੁੰਦੀ ਹੈ ਜੀ ਇਹਦੇ ਉੱਤੇ। ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਅਰਦਾਸ ਕਰਦੇ ਵੀ ਇਹਦਾ ਕਦੇ ਵੀ ਕੋਈ ਨਾ ਕੋਈ ਹਾਲ ਕੁਛ ਵੀ ਖਤਰੇ ਦਾ ਹੋ ਸਕਦਾ ਜੀ, ਬੱਚਿਆਂ ਦੀ ਜਾਨ ਨੂੰ ਨੁਕਸਾਨ ਹੋ ਸਕਦਾ। ਸੋ ਇਹਦੀ ਰਿਪੇਅਰ ਕੀਤੀ ਜਾਵੇ ਜਾਂ ਇਹਦਾ ਕੋਈ ਨਵਾਂ ਪੁਲ ਦਾ, ਜਿੱਦਾਂ ਵੀ ਸਰਕਾਰ ਦੀ ਕੋਈ ਤਕਨੀਕ ਆ, ਉਹਦੇ ਹਿਸਾਬ ਨਾਲ ਇਹਦਾ ਜੀ ਮੁਰੰਮਤ ਵਗੈਰਾ ਦੀ ਮੰਗ ਕਰਦਾ।
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਸ਼ਾਇਦ ਹੀ ਇਹ ਪੰਜਾਬ ਦਾ ਪਹਿਲਾ ਓਵਰਬ੍ਰਿਜ ਹੋਣਾ ਜਿਹਦੇ ਉੱਪਰ ਪਾਣੀ ਖੜਦਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਵੱਡੇ ਵੱਡੇ ਜਿਹੜੇ ਟੋਏ ਆ ਉਹ ਪੈ ਚੁੱਕੇ ਆ ਤੇ ਉਸ ਕਾਰਨ ਕਿਸੇ ਵੀ ਟਾਈਮ ਵੱਡਾ ਹਾਦਸਾ ਜਿਹੜਾ ਹੋ ਸਕਦਾ ਹੈ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿ ਇਹਦੇ ਪੁਲ ਦੇ ਨੀਚੇ ਬਹੁਤ ਸੰਘਣੀ ਜਿਹੜੀ ਆਬਾਦੀ ਹੈ, ਬਹੁਤ ਇਹਦੇ ਨੀਚੇ ਘਰ ਨੇ ਅਤੇ ਬਹੁਤ ਹੀ ਤਰ੍ਹਾਂ ਦੇ ਜਿਹੜੇ ਲੋਕ ਨੇ ਇਹਦੇ ਨੀਚੇ ਰਹਿ ਰਹੇ ਆ। ਸੋ ਇਹ ਹਰ ਟਾਈਮ ਇਹਨਾਂ ਦੀ ਜਾਨ ਨੂੰ ਖਤਰਾ ਹੈ ਜਿੰਨਾ ਚਿਰ ਇਹ ਪੁਲ ਚੰਗੀ ਤਰ੍ਹਾਂ ਰਿਪੇਅਰ ਨਹੀਂ ਹੁੰਦਾ, ਕਿਉਂਕਿ ਇਹ ਕੰਪਲੇਂਟਾਂ ਪਹਿਲਾਂ ਵੀ ਬਹੁਤ ਕਰ ਚੁੱਕੇ ਹਾਂ ਅਸੀਂ, ਕਿਉਂਕਿ ਹੁਣ ਤਾਂ ਇਹਦੇ ਉੱਪਰ ਵੀ ਬਹੁਤ ਵੱਡਾ ਖੱਡਾ ਬਣ ਚੁੱਕਿਆ ਹੈ ਜਿਹਦੇ ਵਿੱਚ ਕਿ ਗੱਡੀਆਂ ਰੋਜ਼ ਗਿਰਦੀਆਂ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਗੌਰ ਕੀਤੀ ਜਾਵੇ ਤੇ ਬਹੁਤ ਵੱਡਾ ਜਿਹੜਾ ਹਾਦਸਾ ਸਾਡੇ ਸਿਰ ਦੇ ਉੱਤੇ ਮੰਡਰਾ ਰਿਹਾ ਹੈ, ਇਹਨੂੰ ਰੋਕਿਆ ਜਾ ਸਕੇ।